ਕੌਡੀ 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 ਕੌਡੀ।
ਵੱਜਦੇ ਸੀ ਲਲਕਾਰੇ, ਹੋ ਗਿਆ ਕੀ ਮਿੱਤਰਾ, ਪੈਂਦੇ ਬਿਨਾ ਢੋਲ ਤੋਂ ਭੰਗੜੇ, ਹੋ ਗਿਆ ਕੀ ਮਿੱਤਰਾ, ਪੈਂਦੇ ਬਿਨਾ ਢੋਲ ਤੋਂ ਭੰਗੜੇ, ਹੋ ਗਿਆ ਕੀ ਮਿੱਤਰਾ, ਆਓ ਚੋਲੇ ਵਾਲਾ ਹਰਖ ਗਿਆ।
ਇਧਰ ਗੋਰੇ ਕਲਸ ਵੱਲੋਂ ਤੇ ਅਰਸ਼ ਬਰੈਂਪਟਨ ਕੈਨੇਡਾ ਵੱਲੋਂ ਅਰਸ਼ ਦੇ ਦੋ ਜੱਫੇ ਦੋ ਹਜ਼ਾਰ ਦੇ ਲੱਗ ਗਿਆ ਚੋਲੇ ਵਾਲਾ। ਉਹ ਕਰਤੇ ਹੰਦੇ ਦੂਰ, ਕਰਤੇ ਹੰਦੇ ਦੂਰ, ਦਿੱਲੀ ਦੂਰ ਹੋਣ ਵਾਲੀ ਗੱਲ ਹੈ। ਏ ਕਬੱਡੀ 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 ਇੱਥੇ ਰੱਖ। ਕੀ ਕਹਿਣਾ ਆ ਜੱਫੇ ਦਾ? ਇਹ ਤਾਂ ਕਹਿੰਦੇ ਅੱਜ ਨੌਜਵਾਨਾਂ ਨੇ ਤਸੱਲੀਆਂ ਕਰਾਉਣ ਦੇ ਲਈ ਸੱਦਿਆ। ਓਏ ਅਰਸ਼ ਦੇ ਜੱਫੇ ਕਿੱਦਾਂ ਦੇ ਲੱਗ? ਰਵੀ ਕਹਿੰਦਾ ਰੇਡਰ ਦਾ ਨੰਬਰ ਹੈ ਜੀ, ਅਜੇ ਰੱਖ ਲਓ ਜੀ।
ਲਓ ਕੀੜੀ ਫਗਾਨਾ ਵਾਲਾ ਖੇਡ ਮੈਦਾਨ 'ਚ ਟੱਕਰ ਫੇਰ ਹੋ ਗਈ ਹੈ, ਟੱਕਰ ਫੇਰ ਹੋ ਗਈ, ਟੱਕਰ ਫੇਰ ਹੋ ਗਈ।
ਓਏ ਹੋਏ ਹੋਏ, ਇੱਥੇ ਰੱਖ ਕਿ ਨਾ ਭੱਜਦਾ ਨਾ ਭੱਜਣ ਦਿੰਦਾ, ਪੈਰ ਪੁੰਜੇ ਨਾ ਲੱਗਣ ਦਿੰਦਾ, ਗੱਭਰੂ ਦਾ ਕੋਈ।
ਕੰਨੀ ਦੇ ਕਹਿੰਦੇ ਆਓ ਸਾਹਮਣੇ ਤੱਕ ਦੇ ਖੇਡ ਮੈਦਾਨ ਦੇ ਚ ਚੋਲਾ ਸਾਹਿਬ ਦਾ ਅਰਸ਼ ਹੈ, ਇਹ ਕੰਨੀ ਦੇ ਭਾਗ ਸਿੰਘ ਔਰ ਡੇਰੀਏ ਦਾ ਪੁੱਤਰ ਤੱਕ ਦੇ ਲੱਦੂ ਵਾਲਾ ਪ੍ਰੀਤ ਫੜਿਆ ਹੋਇਆ ਗੁੱਟ, ਨਬਜਾਂ ਬੰਦ, ਆਓ ਨਬਜਾਂ ਬੰਦ ਨਬਜਾਂ ਬੰਦ।
ਕਿ ਭਾਈ ਲੱਧੂ ਵਾਲਾ ਹੈ ਪ੍ਰੀਤ ਜਾਫੀ ਅੱਤ ਦਾ, ਭਾਈ ਆ ਗਿਆ ਕਿੜੀ ਫਗਾਨਾ ਦਾ। ਅਰਸ਼ ਹੋ ਸਾਹਮਣੇ ਆਖ ਨੌਜਵਾਨ ਭਾਈ ਲੱਧੂ ਵਾਲੇ ਪ੍ਰੀਤ ਨੂੰ। ਆਓ ਲੱਗ ਗਿਆ ਚੋਲਾ ਸਾਹਿਬ ਦਾ ਅਰਸ਼ ਕੱਟੂ ਚਲਾਨ ਕੇ ਨਹੀਂ ਦੁਨੀਆ ਡੀਟੀਓ ਆਖਦੀ ਹੈ। ਏ ਬੱਲੇ ਬੱਲੇ ਬੱਲੇ, ਪਟਾਕੇ ਪੈਂਦੇ ਕਾਕੇ ਖੈਂਦੇ, ਬੰਦੇ 'ਚ ਬੰਦਾ ਬੰਦੇ 'ਚ ਬੰਦਾ ਵੱਜਦਾ। ਧਰਤੀ ਕਹਿੰਦੇ ਕਲਸ ਪਿੰਡ ਦੀ ਹੈ, ਸ਼ਹੀਦਾਂ ਸਿੰਘਾਂ ਦਾ ਯਾਦਗਾਰੀ ਮੇਲਾ ਇੱਥੇ ਰੱਖ। ਵਾਹ ਵੀ ਚੋਲੇ ਵਾਲੇ ਐ, ਇਸ ਗੱਲ ਵਿੱਚ ਨਹੀਂ ਯਾਰੋ।
ਸੰਗਤ ਨੂੰ ਬੇਨਤੀ ਹੱਥ ਬੰਨ ਕੇ, ਕਿਉਂਕਿ ਜਿਹੜਾ ਬੁਲਟ ਮੋਟਰਸਾਈਕਲ ਦਾ ਚੱਕਰ ਲਾਉਣਾ ਹੈ, ਫਿਰ ਤੁਹਾਡੀ ਸੰਗਤ ਦੀ ਕਚਹਿਰੀ ਵਿੱਚ ਲੱਗੇਗਾ ਔਰ ਤੁਹਾਡੀਆਂ ਤਾੜੀਆਂ ਦੀ ਗੂੰਜ ਦੱਸੇਗੀ ਤੁਸੀਂ ਕਿੰਨਾ ਪਿਆਰ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਸੰਗਤ ਨੇ ਜਾਣਾ ਨਹੀਂ, ਪਰ ਭਾਈ ਲੱਧੂ ਵਾਲਾ ਪ੍ਰੀਤ ਇੱਕ ਲਾ ਟੌਪ ਦਾ ਜੱਫਾ ਕਮਾਲ ਕਰ ਗਿਆ ਹੈ। ਇਧਰ ਪਿੰਡ ਕਹਿੰਦੇ ਸਰਾਲੀ ਮੰਡ ਦੀ ਧਰਤੀ ਤੇ ਹੋਇਆ ਹੈ। ਅੱਜ ਰੌਣਕਾਂ ਬਹਾਰਾਂ ਆਹ ਧਰਤੀ ਤੇ ਲੱਗੀਆਂ ਹੋਈਆਂ ਹੈ। ਛੱਬਾ ਪੈਂਟੀਨਾ ਨੌਜਵਾਨ ਲੱਧੂ ਪਿੰਡ ਹੈ ਨੌਜਵਾਨ ਦਾ, ਚਾਰ ਜਾਫੀਆਂ ਉੱਪਰ ਬੋਲਿਆ ਹੋਇਆ ਧਾਵਾ ਹੈ। ਹੈਰੀ ਜੌੜੇ ਵਾਲਾ, ਪਰ ਸੱਤੂ ਸੱਤੂ ਖਡੂਰ ਕਿ ਜਲਾਲਪੁਰੀਆ ਗੁੱਟ ਦਾ ਬੜਾ ਪੱਕਾ, ਤੇ ਸੱਤੂ ਖਡੂਰ ਦੀ ਕੈਂਚੀ ਵੀ ਜੜੀ ਵੱਖਰੀ। ਸਿੰਘਪੁਰੀਆ ਜਹਾਨ ਤੇ ਬਹੁਤ ਖੇਡਾ, ਪਰ ਕਬੱਡੀ ਖੇਡ ਵੀ।
ਨਾ ਦੱਸਣ ਦੀ ਲੋੜ ਨਹੀਂ। ਓਏ ਭਾਊ ਦਾ ਜੱਫਾ ਕਿਹਨੂੰ ਕਿਹਨੂੰ ਵਧੀਆ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਇੱਧਰ ਮਨਜੀਤ ਆ ਗਿਆ, ਫਤਿਹਪੁਰੀ ਆਖਦੇ ਐ, ਕੋਈ ਨਵੇਂ ਪਿੰਡੀਆਂ ਕਹਿੰਦਾ, ਪਰ ਸਾਹਮਣੇ ਕਹਿੰਦੇ ਖਡੂਰ ਸਾਹਿਬ ਵਾਲਾ ਸੱਤੂ ਗਿਣ ਗਿਣ ਕੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।